ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਅੱਜ ਮੌਸਮ ਥੋੜਾ ਠੀਕ ਹੈ, ਧੁੱਪ ਵਗੈਰਾ ਹੈਗੀ ਆ। ਤੇ ਅੱਜ ਆਪਾਂ ਆਪਣੇ ਇੱਧਰ ਆਏ ਆ ਬਾਗ 'ਚ, ਤੇ ਆਪਣੇ ਫਰੂਟਾਂ ਦੇ ਬੂਟੇ ਆ। ਤੇ ਇਸ ਟਾਈਮ ਤਾਂ ਇਹਨਾਂ ਨੂੰ ਕੋਈ ਪੱਤੇ ਵਗੈਰਾ ਵੀ ਹੈ ਨਹੀਂ, ਠੰਡ ਕਰਕੇ ਸਾਰੇ ਝੜ ਗਏ ਹੋਏ ਆ। ਤੇ ਇੱਧਰ ਆ ਆਪਣੇ ਬਦਾਮਾਂ ਦਾ ਬੂਟਾ, ਇਹਨਾਂ ਨੂੰ ਥੋੜੇ ਥੋੜੇ ਪੱਤੇ ਆਉਣ ਲੱਗੇ ਆ, ਫੁੱਲ ਵਗੈਰਾ। ਇਹਨੂੰ ਪੱਤੇ ਵੀ ਆ ਗਏ ਤੇ ਫੁੱਲ ਵੀ ਨਿਕਲ ਆਏ। ਆਹ ਲਸਣ ਹੈ, ਪਰ ਇਹਦੇ ਵਿੱਚ ਗੰਦ ਵਗੈਰਾ ਬਹੁਤ ਉੱਗਿਆ, ਘਾਹ ਫੂਸ ਬਹੁਤ ਜ਼ਿਆਦਾ ਆ। ਤੇ ਇਹਨੂੰ ਵੀ ਆਪਾਂ ਕਿਸੇ ਦਿਨ ਪੱਟਾਂਗੇ, ਜੇਕਰ ਟਾਈਮ ਲੱਗਿਆ ਤੇ ਫਰੀ ਹੋਏ ਤੇ ਆਪਾਂ ਇਹਨਾਂ ਨੂੰ ਜ਼ਰੂਰ ਪੱਟਾਂਗੇ। ਤੇ ਇੱਧਰ ਆਪਣੇ ਦੇਖਦੇ ਹਾਂ ਸਰੋਂ ਹੈਗੀ ਕਿ ਨਹੀਂ ਹੈਗੀ, ਤੇ ਮੀਂਹ ਕਰਕੇ ਸ਼ਾਇਦ ਪਤਾ ਨਹੀਂ। ਤੇ ਸਰੋਂ ਦੇ ਥੋੜੇ ਜਿਹੇ ਬੂਟੇ ਹੈਗੇ, ਤੇ ਇਹਨੂੰ ਆਪਾਂ ਤੋੜਦੇ ਹਾਂ, ਤੇ ਇਹਨੂੰ ਆਪਾਂ ਤੋੜਦੇ ਹਾਂ ਸਾਗ ਨੂੰ। ਹੈ ਤਾਂ ਥੋੜਾ ਹੀ ਆ, ਪਰ ਆਪਣੇ ਕੋਲੇ ਥੋੜਾ ਪਹਿਲਾਂ ਦਾ ਤੋੜਿਆ ਸੀਗਾ, ਉਹਨੂੰ ਤੋੜ ਕੇ ਆਪਾਂ ਸਾਰਾ ਰਿੰਨ ਕੇ ਤੇ ਫਰੀਜ਼ਰ ਚ ਲਾਇਆ ਹੋਇਆ ਸੀਗਾ। ਤੇ ਕੁਛ ਉਹ ਪਾ ਲਾਂਗੇ ਵਿੱਚ ਤੇ ਕੁਛ ਆਹ ਹੋ ਜਾਊਗਾ। ਗੰਦਲਾਂ ਵੀ ਕਿੱਡੀਆਂ ਸੋਹਣੀਆਂ ਹਨਾ।
Yeah.
ਗੋਭੀ ਸਰੋਂ, ਗੋਭੀ ਸਰੋਂ ਦੇ ਆ। ਗਿੱਲਾ ਬਹੁਤ ਹੋਇਆ ਪਿਆ ਨਾ ਸਨੋ ਕਰਕੇ। ਧੋਣਾ ਵੀ ਚੰਗੀ ਤਰ੍ਹਾਂ ਪੈਣਾ ਪ੍ਰਭ ਇਹਨੂੰ।
ਕਿਉਂ? ਕਿਉਂ?
ਕਿਉਂਕਿ ਇਹਨੂੰ ਮਿੱਟੀ ਲੱਗੀ ਹੋਈ ਹੈ ਨਾ, ਬਰਸਾਤ ਪੈਣ ਕਰਕੇ ਮਿੱਟੀ ਲੱਗੀ ਹੋਈ ਹੈ ਬਹੁਤ ਜ਼ਿਆਦਾ।
ਓਕੇ।
ਕਿਉਂਕਿ ਆਪਾਂ ਇਦਾਂ ਖਾ ਨਹੀਂ ਸਕਦੇ ਇਹਨੂੰ ਬਾਬੂ, ਨਹੀਂ ਤਾਂ ਕਿਰਚਣ ਲਾਊਗੀ ਬਹੁਤ ਜ਼ਿਆਦਾ। ਆਹ ਥੋੜੀ ਪੱਕੀ ਹੋਈ ਹੈ ਨਾ। ਮੈਨੂੰ ਆ ਦੇਖ, ਆਹ ਫੁੱਲ ਨਿਕਲਣ ਵਾਲੇ, ਰਹਿਣ ਦਿੰਨੇ ਆਪਾਂ।
ਓਕੇ।
ਆਹ ਹੈਗੇ ਇੱਧਰ ਪੱਤੇ। ਤੂੰ ਪਸੰਦ ਕਰਦਾ ਸਾਗ?
Yeah. Iron.
Iron? ਠੀਕ ਹੈ। ਗਿਰ ਨਾ ਜਾਈਂ ਉੱਧਰ।
ਪਤਾ।
ਵਾਹਵਾ ਹੀ ਹੋ ਜਾਣਾ, ਦੇਖਣ ਨੂੰ ਲੱਗਦਾ ਸੀ ਨਾ ਥੋੜਾ। ਵਾਹਵਾ ਹੋ ਜਾਣਾ, ਦੇਖਣ ਨੂੰ ਲੱਗਦਾ ਸੀ ਥੋੜਾ।
ਲਓ ਜੀ, ਆਪਾਂ ਇੰਨਾ ਕੁ ਸਾਗ ਤੋੜ ਲਿਆ ਤੇ ਕੁਛ ਪਹਿਲਾਂ ਦਾ ਬਣਿਆ ਪਿਆ, ਤੇ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਮੂਲੀਆਂ ਦੇਖੀਏ ਜੇ ਕੋਈ ਹੈਗੀਆਂ ਤਾਂ।
Okay.
ਪ੍ਰਭ ਜੋਗੀ ਨਿਕਲ ਆਈ ਇੱਕ।
Radish.
Yes.
Ooh.
ਇਹ ਉਹ ਉਧਰ ਦੇਖੀਏ, ਚੱਲ ਇੱਕ ਹੋਰ ਦੋ ਤਿੰਨ ਮਿਲ ਜਾਣ ਬਹੁਤ ਆਪਾਂ ਨੂੰ।
Yeah.
ਮਿੱਟੀ ਬਹੁਤ ਗਿੱਲੀ ਹੈ ਨਾ।
Yeah. ਫਿਰ ਸਟਕ ਹੋਗਾ।
ਸਟਕ ਹੋ ਜਾਊਗਾ।
Yeah.
No problem. ਅੱਛਾ, ਤਿੰਨ ਮਿਲ ਗਈਆਂ, ਬਹੁਤ ਹੈ ਆਪਾਂ ਨੂੰ। ਆ ਪੱਟ ਲਈਆਂ, ਪਰ ਮੀਂਹ ਪੈਣ ਕਰਕੇ ਇਹਨਾਂ ਨੂੰ ਮਿੱਟੀ ਬਹੁਤ ਲੱਗੀ ਆ। ਲਿਆ ਕੇ ਤੇ ਇਹਨੂੰ ਸਾਫ਼ ਕਰ ਲਿਆ ਸੀਗਾ, ਖਰਾਬ ਪੱਤੇ ਨੂੰ ਜਿਹੜੇ ਪਾਸੇ ਕੱਢਤੇ ਸੀਗੇ। ਤੇ ਇਹਨੂੰ ਆਪਾਂ ਹੁਣ ਬਰੀਕ ਬਰੀਕ ਕੱਟ ਲੈਣਾ ਹੈ ਤੇ ਕੱਟਣ ਤੋਂ ਬਾਅਦ ਇਹਨੂੰ ਧੋ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਮਿੱਟੀ ਵਗੈਰਾ ਉਹ ਨਿਕਲ ਜੇ ਸਾਰੀ, ਕਿਉਂਕਿ ਮੀਂਹ ਕਰਕੇ ਮਿੱਟੀ ਵੀ ਲੱਗੀ ਹੋਈ ਸੀ ਇਹਨੂੰ। ਤੇ ਇਹਨੂੰ ਕੱਟ ਲਿਆ ਬਰੀਕ ਬਰੀਕ ਕੱਟ ਕੇ ਤੇ ਧੋ ਲਿਆ ਸਾਗ ਨੂੰ ਚੰਗੀ ਤਰ੍ਹਾਂ 3-4 ਵਾਰੀ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਇਹਨੂੰ ਸੀਟੀਆਂ ਲਵਾਵਾਂਗੇ। ਤੇ ਥੋੜ੍ਹਾ ਪਹਿਲਾਂ ਦਾ ਬਣਿਆ ਹੋਇਆ ਸੀਗਾ, ਬਿਨਾਂ ਤੜਕੇ ਤੋਂ ਰੱਖਿਆ ਸੀ ਇਹਨੂੰ ਫਰੀਜ਼ਰ ਦੇ ਵਿੱਚ ਫਰੀਜ਼ ਕਰਕੇ। ਤੇ ਇਹ ਵੀ ਵਧੀਆ ਹੈ, ਜਦੋਂ ਪਹਿਲਾਂ ਬਣ ਜੂਗਾ ਸਾਗ, ਆਪਾਂ ਗੰਦਲਾਂ ਜਿਹੜੀਆਂ ਤੋੜ ਕੇ ਲਿਆਂਦੀਆਂ ਸੀਗੀਆਂ, ਤੇ ਉਸ ਤੋਂ ਬਣਨ ਤੋਂ ਬਾਅਦ ਇਹਨੂੰ ਵੀ ਆਪਾਂ ਵਿੱਚ ਪਾ ਦਾਂਗੇ। ਤੇ ਇਹਨੂੰ ਕੱਢ ਲਿਆ ਸੀ ਸਵੇਰੇ ਟਾਈਮ ਨਾਲ, ਕੱਢ ਕੇ ਰੱਖਤਾ ਸੀ ਬਾਹਰ, ਤੇ ਬਰਫ਼ ਵਗੈਰਾ ਜਿਹੜੀ ਸੀਗੀ ਉਹ ਸਾਰੀ ਖੁਰ ਗਈ। ਤੇ ਇਹਨੂੰ ਆਪਾਂ ਬਾਅਦ ਵਿੱਚ ਪਾ ਦਾਂਗੇ। ਤੇ ਲਓ ਜੀ, ਇੱਧਰ ਪ੍ਰਭਦੀਪ ਕਹਿੰਦਾ ਵੀ ਮੈਂ ਚਾਹ ਬਣਾਉਣੀ ਹੈ ਅੱਜ, ਤੇ ਲੱਗਿਆ ਚਾਹ ਬਣਾਉਣ। ਕਿੰਨੇ ਕੱਪ ਪਾਣੇ ਪ੍ਰਭ?
6.
6 ਕੱਪ ਪਾਣੇ ਆ?
Yeah.
Okay, ਚੱਲ ਠੀਕ ਹੈ, ਤੂੰ ਚਾਹ ਬਣਾ ਤੇ ਮੈਂ ਉੱਧਰ ਸਾਗ ਨੂੰ ਤੜਕਾ ਲਾਉਂਦੀ ਆ, ਠੀਕ ਆ। ਤੇ ਇੱਧਰ ਸਾਗ ਵੀ ਬਣ ਗਿਆ। 5-6 ਵਿਸਲਾਂ ਲਵਾਤੀਆਂ ਸੀਗੀਆਂ ਕੁੱਕਰ ਦੇ ਵਿੱਚ, ਤੇ ਅੱਧਾ ਗਲਾਸ ਪਾਣੀ ਦਾ ਪਾ ਕੇ ਨਮਕ ਤੇ ਹਰੀ ਮਿਰਚ ਵੀ ਪਾਤੀ ਸੀ ਨਾਲ ਹੀ। ਤੇ 5-6 ਵਿਸਲਾਂ ਲਵਾਉਣ ਤੋਂ ਬਾਅਦ ਸਾਗ ਦੇਖ ਸਕਦੇ ਹਾਂ ਚੰਗੀ ਤਰ੍ਹਾਂ ਬਣ ਗਿਆ, ਘੁਲ ਗਿਆ ਪੂਰਾ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਘੋਟ ਲਿਆ ਪਹਿਲਾਂ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਦਾਂਗੇ ਤਾਂ ਕਿ ਹੋਰ ਵੀ ਮੁਲਾਇਮ ਹੋ ਜੇ, ਚੰਗੀ ਤਰ੍ਹਾਂ ਬਣ ਜੇ। ਤੇ ਥੋੜ੍ਹਾ ਥੋੜ੍ਹਾ ਕਰਕੇ ਮੱਕੀ ਦਾ ਆਟਾ ਪਾਤਾ ਸੀਗਾ, 3-4 ਚਮਚ ਹੀ ਪਾਏ, ਜ਼ਿਆਦਾ ਨਹੀਂ ਪਾਇਆ। ਤੇ ਇਹਨੂੰ ਚੰਗੀ ਤਰ੍ਹਾਂ ਘੋਟ ਲਾਂਗੇ ਸਾਗ ਨੂੰ।
ਬਹੁਤ ਵਧੀਆ ਬਣ ਕੇ ਸਾਗ ਤਿਆਰ ਹੋਇਆ, ਬਿਲਕੁਲ ਐ ਮੁਲਾਇਮ ਹੋ ਗਿਆ। ਨਾ ਕੋਈ ਆਪਾਂ ਮਸ਼ੀਨ ਦੇ ਨਾਲ ਇਹਨੂੰ ਮਿਕਸ ਕੀਤਾ ਅਤੇ ਇੱਦਾਂ ਹੀ ਇਹਨੂੰ ਘੋਟ ਲਿਆ ਸੀਗਾ ਅਤੇ ਬਹੁਤ ਵਧੀਆ ਬਣਿਆ। ਅਤੇ ਇਹਨੂੰ ਹੁਣ ਆਪਾਂ ਲਾਉਣਾ ਤੁੜਕਾ। ਤੁੜਕੇ 'ਚ ਆਪਾਂ ਨੂੰ ਪਿਆਜ਼ ਅਤੇ ਲਸਣ ਅਤੇ ਅਦਰਕ ਦਾ ਹੀ ਲਾਵਾਂਗੇ, ਕਿਉਂਕਿ ਹਰੀ ਮਿਰਚ ਤਾਂ ਆਪਾਂ ਪਹਿਲਾਂ ਹੀ ਪਾਤੀ ਸੀਗੀ। ਚਾਹ ਬਣ ਗਈ ਹੈ ਇੱਧਰ ਅਤੇ ਚਾਹ ਪੀ ਕੇ ਆਪਾਂ ਫਿਰ ਤੁੜਕਾ ਲਾਉਂਦੇ ਹਾਂ, ਕਿਉਂਕਿ ਅਦਰਕ ਹੈ ਨਹੀਂ ਸੀਗਾ ਅਤੇ ਅਦਰਕ ਲਿਆਉਣ ਨੂੰ ਥੋੜ੍ਹਾ ਲੇਟ ਹੋ ਗਏ। ਇਸ ਕਰਕੇ ਹੁਣ ਪਹਿਲਾਂ ਆਪਾਂ ਚਾਹ ਪੀ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਹੀ ਤੁੜਕਾ ਲਾਵਾਂਗੇ। ਅਤੇ ਲਓ ਜੀ, ਆਪਾਂ ਹੁਣ ਸਾਗ ਨੂੰ ਲਾਵਾਂਗੇ ਤੁੜਕਾ। ਥੋੜ੍ਹਾ ਜਿਹਾ ਆਪਾਂ ਤੇਲ ਪਾਇਆ, ਵਿੱਚ ਜੀਰਾ ਪਾ ਲਿਆ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਕਿਉਂਕਿ ਚੰਗੀ ਤਰ੍ਹਾਂ ਜੀਰਾ ਭੁੰਨਿਆ ਹੋਵੇ ਤੇ ਸਾਗ 'ਚ ਟੇਸਟ ਵੀ ਬਹੁਤ ਵਧੀਆ ਆਉਂਦਾ ਭੁੰਨੇ ਹੋਏ ਜੀਰੇ ਦਾ। ਅਤੇ ਪਿਆਜ਼ ਪਾਵਾਂਗੇ। ਪਿਆਜ਼ ਪਹਿਲਾਂ ਹੀ ਪਾ ਦੇਣੇ ਆ, ਕਿਉਂਕਿ ਪਿਆਜ਼ ਥੋੜ੍ਹਾ ਟਾਈਮ ਲੈਂਦੇ ਆ ਭੁੱਜਣ ਨੂੰ। ਅਤੇ 3-4 ਪਿਆਜ਼ ਪਾਤੇ ਸੀ ਆਪਾਂ। ਅਤੇ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਮਤਲਬ ਜਮਾਂ ਆਪਾਂ ਇਹਨਾਂ ਨੂੰ ਸਾੜਨਾ ਨਹੀਂ ਪਿਆਜ਼ਾਂ ਨੂੰ, ਬਿਲਕੁਲ ਹਲਕਾ ਜਿਹਾ ਗੁਲਾਬੀ ਜਿਹਾ ਰੰਗ ਆਉਣ ਦੇਣਾ, ਗੋਲਡ ਜਿਹਾ ਹਲਕਾ ਜਿਹਾ ਜਿੱਦਾਂ ਹੀ ਆ ਜਾਊਗਾ। ਅਤੇ ਇਹਦੇ ਵਿੱਚ ਆਪਾਂ ਫਿਰ ਪਾ ਦੇਣੇ ਆ ਲਸਣ ਅਤੇ ਅਦਰਕ। ਅਤੇ ਜੇ ਤੁਸੀਂ ਵਿੱਚ ਨਹੀਂ ਹਰੀ ਮਿਰਚ ਪਾਉਣੀ ਤਾਂ ਤੁਸੀਂ ਤੁੜਕੇ ਦੇ ਵਿੱਚ ਪਾ ਲਓ, ਉਹਦਾ ਵੀ ਟੇਸਟ ਵਧੀਆ ਹੁੰਦਾ। ਜੇ ਟਮਾਟਰ ਵੀ ਪਾਉਣਾ ਚਾਹੋ ਤਾਂ ਉਹ ਵੀ ਤੁਸੀਂ ਪਾ ਸਕਦੇ ਆ। ਲਸਣ ਅਤੇ ਅਦਰਕ ਵੀ ਪੱਕ ਗਿਆ ਅਤੇ ਇਹ 'ਚ ਥੋੜ੍ਹਾ ਜਿਹਾ ਆਪਾਂ ਹਲਦੀ ਪਾ ਦਿੰਦੇ ਹਾਂ ਕਲਰ ਵਾਸਤੇ ਪਿਆਜ਼ਾਂ ਨੂੰ, ਪਿਆਜ਼ਾਂ ਦਾ ਕਲਰ ਵਧੀਆ ਆ ਜੇ। ਅਤੇ ਗਰਮ ਮਸਾਲਾ, ਅਤੇ ਇਹਨੂੰ ਭੁੰਨ ਲੈਣਾ ਆਪਾਂ ਹਲਕਾ ਜਿਹਾ, ਬਸ ਹਲਦੀ ਨੂੰ ਹੀ ਪਕਾਉਣਾ ਆਪਾਂ। ਅਤੇ ਹੁਣ ਇਹਨੂੰ ਆਪਾਂ ਪਾ ਦਾਂਗੇ ਤੁੜਕੇ ਨੂੰ ਸਾਗ ਦੇ ਵਿੱਚ ਅਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਮਕ ਪਹਿਲਾਂ ਹੀ ਪਾਤਾ ਸੀ ਮੈਂ, ਇਸ ਕਰਕੇ ਆਪਾਂ ਨਾ ਨਮਕ ਪਾਇਆ ਇਹਦੇ ਵਿੱਚ ਅਤੇ ਨਾ ਹੀ ਆਪਾਂ ਮਿਰਚ ਪਾਈ ਹੈ ਲਾਲ, ਕਿਉਂਕਿ ਹਰੀ ਮਿਰਚ ਹੀ ਬਹੁਤ ਤਿੱਖੀ ਸੀਗੀ, ਇਸ ਕਰਕੇ ਆਪਾਂ ਲਾਲ ਮਿਰਚ ਪਾਉਣ ਦੀ ਜ਼ਰੂਰਤ ਨਹੀਂ ਪਈ। ਅਤੇ ਚੰਗੀ ਤਰ੍ਹਾਂ ਮਿਕਸ ਕਰਤਾ ਇਹਨੂੰ। ਅਤੇ ਲਓ ਜੀ, ਦੇਖ ਸਕਦੇ ਹਾਂ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਕੁੱਕਰ ਦੇ ਵਿੱਚ 5-6 ਵਿਸਲਾਂ ਲਵਾਓ ਜੇਕਰ ਤੁਸੀਂ ਜਲਦੀ ਚੋਂ, ਜਾਂ ਇਹਨੂੰ ਖੁੱਲ੍ਹਾ ਵੀ ਰਿੰਨ੍ਹ ਸਕਦੇ ਆ। ਅਤੇ ਆਪਣੇ ਕੋਲੇ ਥੋੜ੍ਹਾ ਟਾਈਮ ਘੱਟ ਸੀਗਾ, ਇਸ ਕਰਕੇ ਆਪਾਂ ਕੁੱਕਰ 'ਚ ਹੀ ਬਣਾ ਲਿਆ। ਅਤੇ ਲਓ ਜੀ, ਸਾਗ ਬਣ ਗਿਆ ਆਪਣਾ। ਅਤੇ ਇੱਧਰ ਸ਼ਾਮ ਦੇ ਵੀ 7 ਵੱਜ ਗਏ ਆ, ਦਿਨ ਛਿਪ ਗਿਆ ਅਤੇ ਵਿਊ ਦੇਖ ਸਕਦੇ ਆ ਕਿੰਨਾ ਵਧੀਆ। ਅਤੇ ਜੇ ਆਪਣਾ ਟਾਈਮ ਲੱਗਿਆ ਤਾਂ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ ਨਾਲ, ਨਹੀਂ ਤਾਂ ਫਿਰ ਕਣਕ ਦੀਆਂ ਹੀ ਖਾਵਾਂਗੇ। ਅਤੇ ਚਲੋ ਠੀਕ ਹੈ ਜੀ, ਇੰਨਾ ਕੁ ਆਪਣਾ ਬਲੋਗ ਸੀਗਾ ਅਤੇ ਆਵਾਂਗੇ ਕਿਸੇ ਹੋਰ ਨਵੇਂ ਬਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।